ਸੱਤ ਮੈਂਬਰੀ ਕਮੇਟੀ ਤੇ ਜਥੇਦਾਰ ਦਾ ਮੁੜ ਆਦੇਸ਼, ਸੱਤ ਮੈਂਬਰੀ ਕਮੇਟੀ ਨੂੰ ਕਾਰਜਸ਼ੀਲਤਾ ਤੇ ਕੀਤਾ ਜਾਵੇ। ਕਮੇਟੀ ਦੀ ਨਿਗਰਾਨੀ ਦੇ ਵਿੱਚ ਚੱਲੇ ਮੈਂਬਰਸ਼ਿਪ ਮੁਹਿੰਮ, ਜਥੇਦਾਰ ਨੇ ਕਿਹਾ। ਨਾਲ ਹੀ ਉਹਨਾਂ ਕਿਹਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਮਾਣ ਸਨਮਾਨ ਵੀ ਕਾਇਮ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਬੀਰ ਬਚਨ ਕੇ ਬਲੀ, ਆਪਣਾ ਸੀਸ ਤਲੀ ਤੇ ਧਰ ਕੇ ਆਪਣੇ ਪ੍ਰਣ ਨੂੰ ਪੂਰਾ ਕਰਨ ਵਾਲੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਅੱਜ ਜਨਮ ਦਿਹਾੜਾ, ਜੋ ਸਮੁੱਚੇ ਸੰਸਾਰ ਭਰ ਵਿੱਚ ਬਹੁਤ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ। ਔਰ ਬਾਬਾ ਜੀ ਦੇ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਦਿਹਾੜਾ ਬਹੁਤ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਅਰਦਾਸ ਦਰਸ਼ਨ ਵੀ ਕਰਕੇ ਆਇਆ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਜਿਹੜੀ ਹੈ ਉਹ ਬਾਬਾ ਜੀ ਦੇ ਅਸਥਾਨ ਤੇ ਦਰਸ਼ਨ ਦਿਦਾਰੇ ਕਰਨ ਵਾਸਤੇ ਜਾ ਰਹੀ ਹੈ। ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਸਮੁੱਚੇ ਸੰਸਾਰ ਵਿੱਚ ਵਸਦੇ ਹੋਏ ਸਿੱਖਾਂ ਨੂੰ, ਸਮੁੱਚੀਆਂ ਸੰਗਤਾਂ ਨੂੰ ਬਹੁਤ ਬਹੁਤ ਜਨਮ ਦਿਹਾੜੇ ਦੀਆਂ ਵਧਾਈਆਂ ਨੇ।
ਇੱਕ ਸਿੰਘ ਸਾਹਿਬ, ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਹੋ ਰਹੇ।
ਸਿੰਘ ਸਾਹਿਬ, ਜਿਹੜੀ ਸੱਤ ਸੱਤ ਮੈਂਬਰੀ ਕਮੇਟੀ ਤੁਹਾਡੇ ਵੱਲੋਂ ਬਣਾਈ ਹੈ।
ਤੁਸੀਂ ਵੀ ਕਿਹਾ ਸੀ ਕਿ ਉਹ ਕਮੇਟੀ ਸਟੈਂਡ ਕਰਦੀ ਹੈ, ਪਰ ਉਹ ਅੱਜ ਤੱਕ ਉਹਦਾ ਕੋਈ ਅਤਾ ਪਤਾ ਨਹੀਂ ਉਹਦੇ ਬਾਰੇ ਕੀ ਕਹਿਣਾ।
ਦੇਖੋ, ਇਹ ਗੱਲ ਮੈਂ ਪਹਿਲਾਂ ਵੀ ਦੋ ਦਸੰਬਰ ਤੋਂ ਬਾਅਦ ਵੀ ਸ਼ਾਇਦ ਇੱਕ ਦੋ ਵਾਰ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕਹਿ ਚੁੱਕਾ ਕਿ ਜੋ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੋਂ ਜਿਹੜੀ ਅਕਾਲੀ ਦਲ ਦੀ ਨਵੀਂ ਮੈਂਬਰਸ਼ਿਪ ਦੀ ਭਰਤੀ ਵਾਸਤੇ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਉਹ ਅਜੇ ਤੱਕ ਕਾਰਜਸ਼ੀਲ ਨਹੀਂ ਹੋਈ। ਵਰਕਿੰਗ ਕਮੇਟੀ ਨੂੰ ਆਦੇਸ਼ ਕੀਤਾ ਜਾਂਦਾ ਹੈ। ਮੈਂ ਦੁਬਾਰਾ ਫੇਰ ਇਹ ਕਹਿਣਾ ਕਿ ਉਹ ਜਿਹੜੀ ਸੱਤ ਮੈਂਬਰੀ ਕਮੇਟੀ ਹੈ, ਨਿਗਰਾਨ ਕਮੇਟੀ ਹੈ, ਜਿਹਨੇ ਨਿਗਰਾਨੀ ਕਰਨੀ ਸੀ ਸਾਰੀ ਭਰਤੀ ਮੁਹਿੰਮ ਦੀ, ਉਹਨੂੰ ਕਾਰਜਸ਼ੀਲ ਕੀਤਾ ਜਾਏ, ਉਹ ਆਪਣਾ ਕੰਮ ਜਿਹੜਾ ਉਹ ਆਰੰਭ ਕਰੇ।
ਪਰ ਸਿੰਘ ਸਾਹਿਬ, ਭਰਤੀ ਮੁਹਿੰਮ ਤਾਂ ਸ਼ੁਰੂ ਕਰ ਦਿੱਤੀ ਗਈ ਹੈ, ਫਿਰ ਉਹ ਕਮੇਟੀ ਦਾ ਕੰਮ ਕੀ ਹੋ ਗਿਆ?
ਸਿੰਘ ਸਾਹਿਬ, ਪੰਜ ਮੈਂਬਰ
ਇੱਕ ਵੱਡਾ ਸਵਾਲ ਬਣਿਆ ਹੋਇਆ। ਤੁਸੀਂ ਤਾਂ ਕਿਹਾ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਪਰ ਉਹਦਾ ਫਿਰ ਕੰਮ ਕੀ ਹੋਏਗਾ?
ਉਹ ਨਿਗਰਾਨੀ ਵਾਸਤੇ ਉਹਨਾਂ ਨੂੰ ਕਿਹਾ ਗਿਆ ਕਿ ਭਰਤੀ ਮੁਹਿੰਮ ਦੀ ਸਾਰੀ ਨਿਗਰਾਨੀ ਉਹਨਾਂ ਨੇ ਕਰਨੀ ਹੈ, ਉਹ ਆਪਣਾ ਕੰਮ ਜਿਹੜਾ ਉਹਨੂੰ ਜਲਦੀ ਸ਼ੁਰੂ ਕਰਨ।
ਸਿੰਘ ਸਾਹਿਬ, ਪੰਜ ਮੈਂਬਰੀ ਕਮੇਟੀ ਜਿਹੜੀ ਹੋਣੀ ਹੈ, ਕਦੋਂ ਹੋਈ ਹੈ ਜੀ?
ਪੰਜ ਸਿੰਘ ਸਭਾ ਦੀ ਮੀਟਿੰਗ ਕਦੋਂ ਹੋ ਰਹੀ ਹੈ?
ਜੀ, ਪੰਜ ਸਿੰਘ ਸਾਹਿਬ।
ਬਸ ਆਉਣ ਵਾਲੇ ਥੋੜੇ ਦਿਨਾਂ ਤੱਕ ਹੀ ਅਸੀਂ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੈ ਉਹਨੂੰ ਅਸੀਂ ਅਨਾਉਂਸ ਕਰ ਦਿਆਂਗੇ ਥੋੜੇ ਦਿਨਾਂ
ਸਿੰਘ ਸਾਹਿਬ, ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਹੈ, ਇਹਦੇ ਵਿੱਚ ਕੋਈ ਵਾਧਾ ਵੀ ਕੀਤਾ ਜਾਵੇਗਾ?
ਵਾਧਾ ਹੋਏਗਾ ਸੱਤ ਮੈਂਬਰੀ?
ਤੱਕ। ਦੇਖੋ, ਪੂਰਾ ਭਾਰਤ ਹੈ, ਪੂਰੇ ਭਾਰਤ ਦੇ ਵਿੱਚ ਮੈਂਬਰਸ਼ਿਪ ਜਿਹੜੀ ਹੈ ਕੀਤੀ ਜਾਣੀ ਹੈ। ਜੇਕਰ ਵਰਕਿੰਗ ਕਮੇਟੀ ਇਸ ਗੱਲ ਦੀ ਜ਼ਰੂਰਤ ਮਹਿਸੂਸ ਕਰੇਗੀ ਤੇ ਉਹਦੇ ਵਿੱਚ ਉਹ ਵਾਧਾ ਕਰ ਸਕਦੀ ਹੈ।
ਸਿੰਘ ਸਾਹਿਬ, ਇੱਕ ਸੱਤ ਮੈਂਬਰੀ ਕਮੇਟੀ ਦਾ ਜ਼ਿਕਰ ਹੋ ਰਿਹਾ, ਪਰ ਨਾਲ ਦੀ ਨਾਲ ਇੱਕ ਤਿੰਨ ਮੈਂਬਰੀ ਕਮੇਟੀ ਦਾ ਵੀ ਇਸ ਵੇਲੇ ਕਾਫੀ ਚਰਚਾ। ਕੱਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇੱਕ ਵੀਡੀਓ ਵੀ ਜਾਰੀ ਕੀਤੀ। ਉਹ ਪੂਰੇ ਮਾਮਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਤੁਸੀਂ ਤਾਂ ਇੱਥੋਂ ਤੱਕ ਕਹਿ ਤਾ ਸੀ ਕਿ ਜਾਂਚ ਦੀ ਲੋੜ ਹੀ ਨਹੀਂ।
ਤਿੰਨ ਮੈਂਬਰੀ ਕਮੇਟੀ ਜੋ ਸਿੰਘ ਸਾਹਿਬ ਦੀ ਜਾਂਚ ਕਰ ਰਹੀ ਹੈ। ਦੇਖੋ, ਮੈਂ ਫਿਰ ਪਹਿਲਾਂ ਵੀ ਗੱਲ ਕਹਿ ਚੁੱਕਾ, ਫਿਰ ਮੈਂ ਦੁਬਾਰਾ ਇਹ ਗੱਲ ਕਹਿਣਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ ਜਾਂਚ ਤਿੰਨ ਮੈਂਬਰੀ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ, ਹਰ ਪਦਵੀ ਦਾ ਜਿਹੜਾ ਮਾਨ ਸਨਮਾਨ ਹੈ ਉਹਨੂੰ ਕਾਇਮ ਰੱਖਣਾ ਹਰ ਇੱਕ ਸਿੱਖ ਦਾ ਫਰਜ਼ ਬਣਦਾ। ਪਦਵੀ ਦੇ ਮਾਨ ਸਨਮਾਨ ਨੂੰ ਜ਼ਰੂਰ ਕਾਇਮ ਰੱਖਿਆ।